ਮੈਂ ਜਤਿੰਦਰ ਸਿੰਘ ਭੱਲਾ, ਚੇਅਰਮੈਨ ਇੰਮਪਰੂਵਮੈਂਟ ਟਰੱਸਟ ਬਠਿੰਡਾ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ ਦਿਹਾਤੀ। ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਮੈਨੂੰ ਬਹੁਤ ਅਹਿਮ ਜ਼ਿੰਮੇਵਾਰੀ ਇੰਮਪਰੂਵਮੈਂਟ ਟਰੱਸਟ ਬਠਿੰਡਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਜਦੋਂ ਤੋਂ ਇਹ ਜ਼ਿੰਮੇਵਾਰੀ ਸੰਭਾਲੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਤੇ ਸਾਡੇ ਸਮੁੱਚੇ ਸਟਾਫ ਦੀ ਪੂਰੀ ਕੋਸ਼ਿਸ਼ ਰਹੀ ਹੈ ਕਿ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਲਗਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਇਸ ਸ਼ਹਿਰ ਦਾ ਸਰਬਪੱਖੀ ਜਿਹੜਾ ਵਿਕਾਸ ਹੈ, ਉਹ ਕੀਤਾ ਜਾਵੇ। ਸੋ ਬਹੁਤ ਸਾਰੇ ਜਿਹੜੇ ਕੰਮ ਹੈ ਪਿਛਲੇ ਸਾਲ ਦੇ ਵਿੱਚ ਅਸੀਂ ਕੀਤੇ ਆ, ਉਹ ਤੁਹਾਡੇ ਧਿਆਨ ਦੇ ਵਿੱਚ ਮੀਡੀਆ ਜ਼ਰੀਏ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਨ ਜਾ ਰਹੇ ਹਾਂ ਤੇ ਨਾਲ ਹੀ ਜੋ ਕੰਮ ਅਸੀਂ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਦੇ ਕਰਨੇ ਆ, ਉਹ ਵੀ ਤੁਹਾਡੀ ਕਚਹਿਰੀ 'ਚ ਪੇਸ਼ ਕਰਾਂਗੇ, ਕਿਉਂਕਿ ਜੋ ਇਹ ਜ਼ਿੰਮੇਵਾਰੀ ਹੁੰਦੀ ਹੈ, ਇਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਕੱਲਾ ਸੱਤਾ ਦਾ ਨਿੱਘ ਮਾਣਨਾ ਹੁੰਦਾ, ਗੱਡੀਆਂ ਤੇ ਝੂਟੇ ਲੈਣੇ ਹੁੰਦੇ ਆ। ਜੇ ਇਹ ਜ਼ਿੰਮੇਵਾਰੀ ਮਿਲਦੀ ਹੈ, ਸਰਕਾਰ ਦਿੰਦੀ ਹੈ, ਤਾਂ ਇਹ ਜ਼ਿੰਮੇਵਾਰੀ ਲੋਕਾਂ ਦੇ ਲਈ ਦਿੱਤੀ ਜਾਂਦੀ ਹੈ ਤੇ ਹਰ ਜ਼ਿੰਮੇਵਾਰੀ ਦਾ ਮਤਲਬ ਹੁੰਦਾ ਕਿ ਉਹ ਜ਼ਿੰਮੇਵਾਰੀ ਲੋਕਾਂ ਨੂੰ ਸਮਰਪਿਤ ਹੋਵੇ। ਸੋ ਇਸ ਲਈ ਅਸੀਂ ਪੂਰੀ ਸਮਰਪਣ ਭਾਵਨਾ ਦੇ ਨਾਲ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਉਸ ਦੇ ਇਵਜ਼ ਦੇ ਵਿੱਚ ਸ਼ਹਿਰ ਨਿਵਾਸੀਆਂ ਦਾ, ਲੋਕਾਂ ਨਿਵਾਸੀਆਂ ਦਾ, ਇੱਥੋਂ ਤੱਕ ਕਿ ਦੂਸਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਦਾ ਵੀ ਸਾਨੂੰ ਭਰਵਾਂ ਪਿਆਰ, ਸਤਿਕਾਰ ਤੇ ਜਿਹੜਾ ਸਮਰਥਨ ਉਹ ਮਿਲ ਰਿਹਾ ਹੈ। ਸੋ ਇੰਮਪਰੂਵਮੈਂਟ ਟਰੱਸਟ ਬਠਿੰਡਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਬਹੁਤ ਅਹਿਮ ਸੰਸਥਾ ਸਾਡੇ ਸ਼ਹਿਰ ਦੀ, ਜੋ ਪਿਛਲੇ ਸਾਲ ਦੇ ਵਿੱਚ ਕੰਮ ਕੀਤੇ ਨੇ ਅਸੀਂ। ਰਿੰਗ ਰੋਡ ਤੁਹਾਡੇ ਸਾਹਮਣੇ ਬੜਾ ਲਟਕਦਾ ਮਸਲਾ ਸੀ ਦਹਾਕਿਆਂ ਤੋਂ ਸਾਡੇ ਸ਼ਹਿਰ ਦਾ, ਉਸ ਨੂੰ ਚਾਲੂ ਕੀਤਾ ਗਿਆ, ਚਾਲੂ ਨਹੀਂ ਕੀਤਾ ਗਿਆ, ਆਧੁਨਿਕ ਕਿਸਮ ਦੀਆਂ ਲਾਈਟਾਂ ਉੱਥੇ ਰਾਤ ਨੂੰ ਜਗਮਗ ਜਗਮਗ ਕਰਦੀਆਂ, ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੀਆਂ। ਔਰ ਜਦੋਂ ਅਸੀਂ ਬਠਿੰਡੇ ਵਾਲੀ ਸਾਈਡ ਤੋਂ ਮਾਨਸਾ ਸਾਈਡ ਜਾਣਾ ਹੁੰਦਾ, ਸਿਰਫ 5 ਮਿੰਟਾਂ ਦੇ ਵਿੱਚ ਉਹ ਰਸਤਾ ਜਿਹੜਾ ਬਾਈਪਾਸ ਰਾਹੀਂ ਤੈਅ ਹੋ ਜਾਂਦਾ। ਤੇ ਜੋ ਉੱਥੇ ਸਟਰਕਚਰ ਬਣਿਆ ਵਾ ਸੀਗਾ, ਉਹ ਵੀ ਬਿਨਾਂ ਕਿਸੇ ਰੌਲੇ ਤੋਂ, ਬਿਨਾਂ ਕਿਸੇ ਝਗੜੇ ਤੋਂ, ਸੰਬੰਧਿਤ ਪਾਰਟੀ ਦੇ ਨਾਲ ਲਗਾਤਾਰ ਤਾਲਮੇਲ ਕਰਕੇ, ਭਾਈਚਾਰਾ ਬਰਕਰਾਰ ਰੱਖਦੇ ਹੋਏ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਟਰੱਸਟ ਦੇ ਹਿੱਤਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ, ਉਸ ਸਟਰਕਚਰ ਨੂੰ ਬਿਨਾਂ ਕਿਸੇ ਲੜਾਈ ਝਗੜੇ ਦੇ, ਬਿਨਾਂ ਕਿਸੇ ਕਾਨੂੰਨੀ ਉਲਝਣ ਤੇ ਪਾਸੇ ਕਰਕੇ ਉਹ ਰਿੰਗ ਰੋਡ ਚਾਲੂ ਕੀਤੀ ਗਈ। ਔਰ ਉਸ ਦੇ ਨਾਲ ਹੀ ਬਹੁਤ ਹੀ ਵਧੀਆ ਸੈਰਗਾਹ, ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਉਸ ਦੇ ਨਾਂ ਤੇ ਬਣਾਈ ਗਈ ਹੈ, 1 ਕਿਲੋਮੀਟਰ ਲੰਮੀ। ਤੇ ਨਾਲ ਹੀ ਉਸ ਦੇ ਵਿੱਚ ਇੱਕ ਬੜਾ ਖੂਬਸੂਰਤ ਸੈਲਫੀ ਪੁਆਇੰਟ, ਸਾਡਾ ਬਠਿੰਡਾ ਸਾਡਾ ਮਾਨ, ਉਹ ਸੈਰਗਾਹ ਦੇ ਵਿੱਚ ਉਸਾਰਿਆ ਗਿਆ, ਸਥਾਪਿਤ ਕੀਤਾ ਗਿਆ, ਜਿਸ ਦਾ ਲੋਕਾਂ ਵੱਲੋਂ ਭਰਪੂਰ ਪ੍ਰਸ਼ੰਸਾ ਉਸ ਪ੍ਰੋਜੈਕਟ ਦੀ ਜਿਹੜੀ ਕੀਤੀ ਜਾ ਰਹੀ ਹੈ ਔਰ ਲੋਕਾਂ ਦੀ ਡਿਮਾਂਡ ਤੇ ਸਾਡੇ ਐਮਐਲਏ ਸਾਹਿਬ ਜਗਰੂਪ ਸਿੰਘ ਜੀ ਗਿੱਲ, ਉਹਨਾਂ ਦੀ ਵੀ ਸੋਚ ਸੀ ਕਿ ਉਸ ਸੈਰਗਾਹ ਨੂੰ ਐਕਸਟੈਂਡ ਕੀਤਾ ਜਾਵੇ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਸੈਰਗਾਹ ਨੂੰ ਤਕਰੀਬਨ ਅੱਧੇ ਕਿਲੋਮੀਟਰ ਤੋਂ ਉੱਪਰ ਜਿਹੜੀ ਸੈਰਗਾਹ ਲਗਭਗ ਰੈਣਾ ਗੇਟ ਤੱਕ ਉਸ ਨੂੰ ਵਧਾਉਣ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਜੋ ਸਾਡੀ ਸ਼ਹੀਦ ਭਗਤ ਸਿੰਘ ਇਨਕਲੇਵ ਡੇਅਰੀ ਵਾਲੀ ਜਗ੍ਹਾ, ਉਸ ਦੇ ਸੰਬੰਧ ਵਿੱਚ ਬਾਅਦ ਦੇ ਵਿੱਚ ਵਿਸਥਾਰ ਦੇ ਵਿੱਚ ਚਰਚਾ ਕਰੂੰਗਾ। ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਨਗਰ ਦੇ ਵਿੱਚ ਗ੍ਰੀਨ ਬੈਲਟ ਦੀ ਜਿਹੜੀ ਬਹੁਤ ਸੁੰਦਰ ਉਸਾਰੀ ਕੀਤੀ ਗਈ ਹੈ ਗ੍ਰੀਨ ਬੈਲਟ ਦੇ ਬਾਹਰ, ਟਰਾਂਸਪੋਰਟ ਨਗਰ ਦੇ ਬਾਹਰ, ਤੇ ਉਹਨਾਂ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ। ਮਿੱਤਲ ਮਾਲ ਦੇ ਸਾਹਮਣੇ ਜੋ ਬੇਆਬਾਦ ਪਈ 16 ਏਕੜ ਜਗ੍ਹਾ ਵਿੱਚ ਕੂੜਾ ਕਰਕਟ ਤੇ ਨਜਾਇਜ਼ ਕਬਜ਼ੇ ਸੀ, ਉਸ ਦੀ ਰੋਕਥਾਮ ਦੇ ਲਈ ਤਾਰਬੰਦੀ ਫੈਂਸਿੰਗ ਜਿਹੜੀ ਹੈਗੀ ਹੈ ਬੜੀ ਮਜ਼ਬੂਤ ਤੇ ਸੁਰੱਖਿਅਤ ਵਾਲੀ ਉੱਥੇ ਲਗਾਈ ਗਈ ਹੈ। ਟਰੱਸਟ ਅਧੀਨ ਆਉਂਦੀਆਂ ਵੱਖ-ਵੱਖ ਥਾਵਾਂ ਤੇ ਟਰੀ ਗਾਰਡ ਤੇ 1000 ਤੋਂ ਵੱਧ ਜਿਹੜੇ ਪੌਦੇ ਲਗਾਏ ਗਏ ਆ, ਜੋ ਕਿ ਸਫਲਤਾਪੂਰਵਕ ਵੱਧ ਫੁੱਲ ਰਹੇ ਆ। ਪਟੇਲ ਨਗਰ ਦੇ ਸਟਰੀਟ ਲਾਈਟਾਂ ਦਾ ਹੋ ਗਿਆ। ਜਿਹੜੇ ਸਾਡੇ ਟਰੱਸਟ ਦੇ ਵਿੱਚ ਅਦਾਲਤੀ ਕੇਸ, ਜਿਨ੍ਹਾਂ ਦੇ ਵਿੱਚ ਕਾਫੀ ਲੋਕਾਂ ਨੂੰ ਸਮੱਸਿਆ ਆਉਂਦੀ ਸੀ, ਤਕਰੀਬਨ 100 ਦੇ ਨੇੜੇ ਜਿਹੜਾ ਸੀ ਅਦਾਲਤੀ ਕੇਸ ਹੈ, ਉਹ ਨਿਬੇੜ ਕੇ ਲੋਕਾਂ ਨੂੰ ਮਾਲਕੀ ਦੇ ਜਿਹੜੇ ਹੱਕ ਹੈ ਉਹ ਦਿੱਤੇ ਗਏ ਆ। ਇਸ ਤੋਂ ਇਲਾਵਾ 1500 ਬੂਟੇ ਤੇ ਟਰੀ ਗਾਰਡ ਹੋਰ ਇਸ ਸਾਲ ਲਗਾਏ ਗਏ ਆ। ਜਿਹੜੀ ਜੈਟਿੰਗ ਮਸ਼ੀਨ ਤੁਹਾਨੂੰ ਪਤਾ ਹੀ ਹੈ 70 ਲੱਖ ਦੀ, ਉਹ ਸੀਵਰੇਜ ਦੇ ਪ੍ਰਬੰਧ ਦੇ ਲਈ ਮੰਗਾਈ ਗਈ ਹੈ। ਟਰਾਂਸਪੋਰਟ ਨਗਰ ਦੇ ਵਿੱਚ ਟਰੱਕਾਂ ਦੀ ਪਾਰਕਿੰਗ ਵਾਲੀ ਜਗ੍ਹਾ ਦੀ ਚਾਰ ਦੀਵਾਰੀ ਤੇ ਸੀਮੈਂਟਡ ਕੰਕਰੀਟ ਜਿਹੜਾ ਫਰਸ਼ ਹੈ, ਉਸ ਦਾ ਪੁਖਤਾ ਪ੍ਰਬੰਧ ਕੀਤਾ ਗਿਆ। ਨਾਲ ਹੀ ਸਾਡੇ ਡਰਾਈਵਰ ਭਰਾ ਤੇ ਉੱਥੇ ਟਰਾਂਸਪੋਰਟਰ, ਜਿਨ੍ਹਾਂ ਨੂੰ ਕਿ ਵਾਸ਼ਰੂਮ ਦੀ ਬਹੁਤ ਵੱਡੀ ਸਮੱਸਿਆ ਸੀ ਔਰ ਬਹੁਤ ਹੀ ਆਧੁਨਿਕ ਕਿਸਮ ਦੇ ਜਿਹੜੇ ਵਾਸ਼ਰੂਮ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਹੈ। ਔਰ ਮੈਂ ਉੱਥੇ ਜਾ ਕੇ ਵਿਜ਼ਿਟ ਕਰਕੇ ਆਇਆ। ਸਾਰੇ ਟਰੱਕਾਂ ਵਾਲੇ ਭਰਾ ਜਿਹੜੇ ਕਿ ਸਾਡੇ ਇਕੱਲੇ ਪੰਜਾਬ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਉੱਥੇ ਆਉਂਦੇ ਨੇ, ਉਹਨਾਂ ਦੇ ਵਾਸ਼ਰੂਮ ਜਾਣ ਦਾ, ਨਹਾਉਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਕੀਤਾ ਗਿਆ, ਜਿਸ ਤੋਂ ਸਮੁੱਚਾ ਟਰਾਂਸਪੋਰਟ ਨਗਰ ਤੇ ਸਾਰੇ ਜਿਹੜੇ ਦੁਕਾਨਦਾਰ ਹੈ ਉਹ ਪੂਰੀ ਤਰ੍ਹਾਂ ਖੁਸ਼ ਨੇ। ਸਾਡੀ ਬੇਸ਼ਕੀਮਤੀ ਜਿਹੜੀ ਬਲੂ ਫੋਕਸ ਵਾਲੀ ਜਗ੍ਹਾ, ਜਿਹੜੀ ਕਿ ਰੋਜ਼ ਗਾਰਡਨ ਦੇ ਸਾਹਮਣੇ ਆ, ਉਸ ਦਾ ਨਕਸ਼ਾ ਸਰਕਾਰ ਵੱਲੋਂ ਪਾਸ ਕਰ ਦਿੱਤਾ ਗਿਆ ਔਰ ਉੱਥੇ 4 ਏਕੜ ਜਗ੍ਹਾ ਦੇ ਵਿੱਚ SU SCU ਜਿਹੜੇ ਹੈਗੇ ਆ ਤੇ 1 ਏਕੜ ਜਿਹੜੀ ਜੰਕ ਸਾਈਟ ਹੈ, ਜੰਕ ਸਾਈਟ, ਉਹ ਅਸੀਂ ਥੋੜ੍ਹੇ ਸਮਾਂ ਦੇ ਵਿੱਚ ਉਸ ਦੀ ਆਕਸ਼ਨ ਕਰਕੇ ਜਿਹੜੇ ਲੋੜਵੰਦ ਜਾਂ ਜਿਨ੍ਹਾਂ ਨੂੰ ਉਸ ਥਾਂ ਦੀ ਜਗ੍ਹਾ ਵਪਾਰੀਆਂ ਨੂੰ ਉਹ ਅਸੀਂ ਦੇਣ ਜਾ ਰਹੇ ਹਾਂ ਜੀ।
ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਡਿਵੈਲਪ ਕਰ ਰਹੇ ਹੋ ਵੀ ਲੋਕ ਉਹ 'ਚ ਇੰਟਰਸਟਡ ਹੋਣਗੇ, ਕਿਉਂਕਿ ਸਹੂਲਤਾਂ ਜਿਹੜੀਆਂ ਪ੍ਰਾਈਵੇਟ ਕਲੋਨੀਜ਼ ਦੇ ਵਿੱਚ ਨੇ ਉਹ ਜ਼ਿਆਦਾ ਦਿੱਤੀਆਂ ਜਾ ਰਹੀਆਂ?
ਜੀ। ਗੱਲ ਇਹ ਹੈ, ਕਦੇ ਸੋਚਿਆ ਸੀ ਵੀ ਕੋਈ ਸਰਕਾਰ ਥਰਮਲ ਪਲਾਂਟ ਖਰੀਦ ਸਕਦੀ ਹੈ? ਜਿਹੜੀ ਸਾਡੀ ਸਰਕਾਰ ਹੈ, ਉਹ ਪ੍ਰਾਈਵੇਟ ਸੈਕਟਰ ਦੇ ਨਾਲ ਸਰਕਾਰੀ ਸੈਕਟਰ ਨੂੰ ਅਸੀਂ ਮਜ਼ਬੂਤ ਕਰ ਰਹੇ ਹਾਂ। ਜੇਕਰ ਅਸੀਂ ਸਰਕਾਰੀ ਪੈਟਰੋਲ ਪੰਪ ਲਾਉਣ ਜਾ ਰਹੇ ਹਾਂ, ਉਸ ਦੇ ਪਿੱਛੇ ਵੀ ਸਾਡੀ ਇਹੀ ਸੋਚ ਹੈ ਵੀ ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਸਰਕਾਰੀ ਹਸਪਤਾਲ ਹੈ ਜਾਂ ਸਰਕਾਰੀ ਅਦਾਰੇ ਨੇ, ਜਿਹੜੇ ਕਿ ਬਦਨਾਮ ਹੋ ਚੁੱਕੇ ਨੇ। ਮੈਂ ਇਸ ਤੋਂ ਪਹਿਲਾਂ ਵੀ ਗੱਲ ਕੀਤੀ ਸੀ, ਅਸੀਂ ਸ਼ਹਿਰ ਨਿਵਾਸੀਆਂ ਦੀ ਝੋਲੀ ਦੇ ਵਿੱਚ ਪ੍ਰਾਈਵੇਟ ਕਲੋਨੀਆਂ ਦੇ ਬਰਾਬਰ ਦੀ ਕਲੋਨੀ ਸ਼ਹੀਦ ਭਗਤ ਸਿੰਘ ਜਿਹੜੀ ਐਨਕਲੇਵ ਹੈ, ਉਹ ਦੇਵਾਂਗੇ। ਉਸ ਸੰਬੰਧ ਦੇ ਵਿੱਚ ਸਾਡੀ ਪੂਰੀ ਤਿਆਰੀ ਚੱਲ ਰਹੀ ਹੈ। ਕਿਹੜੇ ਫੁੱਲ ਲਾਉਣੇ ਹੈ, ਕਿਹੜੇ ਬੂਟੇ ਲਾਉਣੇ ਹੈ, ਕਿਹੋ ਜਿਹੇ ਪਾਰਕ ਹੋਣਗੇ। ਸੋ ਇਸ ਸੰਬੰਧੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਲੋਕਾਂ ਦੇ ਵਿੱਚ ਇਹ ਪਰਸੈਪਸ਼ਨ ਬਣੀ ਵੀ ਹੈ ਵੀ ਪ੍ਰਾਈਵੇਟ ਕਲੋਨੀ ਜਿਹੜੀ ਹੁੰਦੀ ਆ ਉਹ ਸਰਕਾਰੀਆਂ ਨਾਲੋਂ ਵਧੀਆ ਹੁੰਦੀ ਆ, ਉਹ ਅਸੀਂ ਤੋੜਨੀ ਆ। ਔਰ ਗੁਰੂ ਦੀ ਕਿਰਪਾ ਦੇ ਨਾਲ ਉਸ ਕਲੋਨੀ ਦੇ ਵਿੱਚ 1 ਏਕੜ ਦਾ ਪਾਰਕ ਆ ਜਿਹੜਾ, ਚਾਰ ਪਾਰਕ ਨੇ ਔਰ ਇੱਕ ਪਾਰਕ ਉਹਦੇ ਵਿੱਚ 1 ਏਕੜ ਦਾ ਰੱਖਿਆ ਗਿਆ। ਉਹ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਜਿਵੇਂ ਪਹਿਲਾਂ ਕਹੀ ਆ ਵੀ ਲੋਕ ਸੈਰ ਨੂੰ, ਗਰੀਨਰੀ ਨੂੰ ਪਿਆਰ ਕਰਦੇ ਆ। ਸੋ ਇਸ ਕਰਕੇ ਇਸ ਤੋਂ ਪਹਿਲਾਂ 14 ਕਲੋਨੀਆਂ ਸਾਡੀਆਂ ਇੰਪਰੂਵਮੈਂਟ ਟਰੱਸਟ ਦੀਆਂ ਸਫਲਤਾਪੂਰਵਕ ਚੱਲ ਰਹੀਆਂ ਨੇ। ਉਹਨਾਂ ਦੇ ਵਿੱਚ ਵੀ ਜਿੱਥੇ ਵੀ ਸਾਡੀ ਕੋਈ ਕਮੀ ਪੇਸ਼ੀ ਹੁੰਦੀ ਆ, ਉਸ ਨੂੰ ਅਸੀਂ ਬਿਨਾਂ ਕਿਸੇ ਦੇਰੀ ਦੇ, ਬਿਨਾਂ ਕਿਸੇ ਖੱਜਲ ਖੁਆਰੀ ਦੇ ਅਸੀਂ ਹੱਲ ਕਰਦੇ ਹਾਂ, ਤਾਂ ਜੋ ਇੰਮਪਰੂਵਮੈਂਟ ਟਰੱਸਟ ਦੇ ਵਿੱਚ ਜਿਹੜੇ ਸਾਡੇ ਟਰੱਸਟੀ ਨੇ, ਜਿਨ੍ਹਾਂ ਨੇ ਸਾਡੇ ਪਲਾਟ ਜਾਂ ਫਲੈਟ ਜਾਂ SCO ਲਏ ਨੇ, ਉਹਨਾਂ ਨੂੰ ਇਹ ਗੱਲ ਮਹਿਸੂਸ ਹੋਵੇ ਵੀ ਜੇਕਰ ਅਸੀਂ ਟਰੱਸਟ ਦੇ ਨਾਲ ਜੁੜੇ ਹਾਂ ਤਾਂ ਟਰੱਸਟ ਵੀ ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਪੂਰਨ ਤੌਰ 'ਤੇ ਤਤਪਰ ਰਹਿੰਦਾ।
ਬੱਸ ਸਟੈਂਡ ਦੀ ਕੋਈ ਗੱਲ ਨਹੀਂ ਕੀਤੀ।
ਸਟੈਂਡ ਬਣਾਉਣ ਵਾਲੀ ਏਜੰਸੀ ਹਾਂ ਅਸੀਂ, ਬੱਸ ਸਟੈਂਡ ਨੂੰ ਬਣਾਉਣਾ ਅਸੀਂ ਹੈ। ਬੱਸ ਸਟੈਂਡ ਬਣਾਉਣਾ ਕਿੱਥੇ ਹੈ, ਉਸ ਦਾ ਫੈਸਲਾ ਸਰਕਾਰ ਨੇ ਕਰਨਾ ਹੈ। ਉਸ ਸੰਬੰਧੀ DC ਸਾਹਿਬ ਦੀ ਜਿਹੜੀ ਪਬਲਿਕ ਡਿਮਾਂਡ ਸਰਵੇ ਕਿਹਾ ਸੀ CM ਸਾਹਿਬ ਨੇ, DC ਸਾਹਿਬ ਦੀ ਡਿਊਟੀ ਲਾਈ ਸੀ। ਪਿਛਲੇ ਦਿਨੀਂ ਉਹਨਾਂ ਨੇ ਸਾਰੇ ਸ਼ਹਿਰ ਦੇ ਜਿਹੜੇ ਮੁੱਖ ਟਰਾਂਸਪੋਰਟਰ ਸੀ, ਵਕੀਲ ਭਾਈਚਾਰਾ ਸੀ, ਸਾਡੇ ਦੁਕਾਨਦਾਰ ਸੀ ਜਾਂ ਪ੍ਰੋਪਰਟੀ ਵਾਲੇ ਸੀ, ਉਹਨਾਂ ਵਰਗਾਂ ਨੂੰ ਸੱਦ ਕੇ ਉੱਥੇ ਉਹਨਾਂ ਨਾਲ ਵਿਚਾਰ ਜਾਣੇ ਉਹਨਾਂ ਦੇ, ਅਤੇ ਉਹਨਾਂ ਨੇ ਆਪਦੀ ਜਿਹੜੀ ਰਿਪੋਰਟ ਤਿਆਰ ਕਰਕੇ ਵੱਖ-ਵੱਖ ਸਾਈਟ ਸੰਬੰਧੀ ਵੱਖ-ਵੱਖ ਲੋਕਾਂ ਦਾ ਕੀ ਨਜ਼ਰੀਆ ਸੀਗਾ, ਉਹ DC ਸਾਹਿਬ ਨੇ ਅੱਗੇ CM ਸਾਹਿਬ ਨੂੰ ਭੇਜੀ ਹੈ, ਪੰਜਾਬ ਸਰਕਾਰ ਨੂੰ ਭੇਜੀ ਹੈ। ਜਿੱਥੇ ਵੀ ਪੰਜਾਬ ਸਰਕਾਰ ਫੈਸਲਾ ਕਰਦੀ ਹੈ ਕਿ ਬੱਸ ਸਟੈਂਡ ਕਿੱਥੇ ਬਣਾਉਣਾ, ਉਸ ਤੋਂ ਬਾਅਦ ਉਸ ਨੂੰ ਬਣਾਉਣ ਦੀ ਜ਼ਿੰਮੇਵਾਰੀ ਸਾਡੇ ਸਟਾਫ ਦੀ। ਸਾਡਾ ਟੈਕਨੀਕਲ ਸਟਾਫ ਬੈਠਾ, ਇਹਨਾਂ ਨੇ ਸਾਰਾ ਉਸ ਦੀ ਅਗਾਊਂ ਤਿਆਰੀ ਕਰਕੇ ਵੀ ਕਿੱਥੇ ਉਹਦਾ ਗੇਟ ਹੋਊਗਾ, ਕਿਹੜੀਆਂ ਕਿਹੜੀਆਂ ਸਵਾਰੀਆਂ ਨੂੰ ਸਹੂਲਤਾਂ ਦੇਣੀਆਂ, ਕਿਹੜੀਆਂ ਕਿਹੜੀਆਂ ਬੱਸਾਂ ਵਾਲੇ ਡਰਾਈਵਰ ਕੰਡਕਟਰਾਂ ਨੂੰ ਸਹੂਲਤਾਂ ਦੇਣੀਆਂ, ਕਿਹੜੇ ਕਿਹੜੀਆਂ ਟਰਾਂਸਪੋਰਟਰਾਂ ਨੂੰ ਸਹੂਲਤਾਂ ਦੇਣੀਆਂ, ਕਿਹੜੀਆਂ ਸਹੂਲਤਾਂ ਸਾਡੇ ਆਟੋ ਵਾਲਿਆਂ ਨੂੰ ਦੇਣੀਆਂ, ਰਕਸ਼ਿਆਂ ਨੂੰ ਦੇਣੀਆਂ। ਸੋ ਉਹ ਕੰਮ ਸਾਡਾ। ਸੋ ਉਸ ਦੇ ਲਈ ਅਸੀਂ ਪੂਰਨ ਤੌਰ 'ਤੇ ਤਿਆਰ ਬਰ ਤਿਆਰ ਹਾਂ। ਜਦੋਂ ਵੀ CM ਸਾਹਿਬ ਸਾਨੂੰ ਕਹਿਣਗੇ ਕਿ ਆਹ ਜਗ੍ਹਾ ਸਿਲੈਕਟ ਹੈ ਅਤੇ ਉੱਥੇ ਬੱਸ ਸਟੈਂਡ ਬਣਾਓ, ਤਾਂ ਅਸੀਂ ਉੱਥੇ ਬੱਸ ਸਟੈਂਡ, ਅਤੀ ਆਧੁਨਿਕ ਕਿਸਮ ਦਾ ਬੱਸ ਸਟੈਂਡ ਅਸੀਂ ਬਣਾਉਣ ਦੇ ਲਈ ਸਾਡਾ ਇੰਮਪਰੂਵਮੈਂਟ ਟਰੱਸਟ ਸਾਰੀ ਤਿਆਰੀ ਜਿਹੜੀ ਹੈਗੀ ਆ ਉਹ ਮੁਕੰਮਲ ਕਰ ਚੁੱਕੇ।
ਚੇਅਰਮੈਨ ਸਾਹਿਬ, ਇੱਕ ਹੋਰ ਆ, ਪਿਛਲੇ 2 ਸਾਲਾਂ ਤੋਂ ਇਹ ਮਸਲਾ ਚੱਲ ਰਿਹਾ ਹੈ ਬੱਸ ਸਟੈਂਡ ਨੂੰ ਲੈ ਕੇ।
ਜੀ।
ਇਹਦੀ ਆੜ ਦੇ ਵਿੱਚ ਭੂਮੀ ਮਾਫੀਆ ਇੰਨਾ ਕੁ ਸਰਗਰਮ ਹੋ ਚੁੱਕਿਆ ਵੀ ਇੱਕ ਇੱਕ ਪਲਾਟ ਦੇ ਚਾਰ ਚਾਰ ਸੌਦੇ ਹੋ ਚੁੱਕੇ ਨੇ।
ਕਈਆਂ ਦੇ ਵਿੱਚ ਘਪਲੇ ਹੋ ਚੁੱਕੇ, ਕਈ FIRs ਵੀ ਹੋ ਚੁੱਕੀਆਂ।
ਜੀ।
ਆਖਰ ਇੰਨਾ ਸਮਾਂ ਕਿਉਂ ਲੱਗ ਰਿਹਾ? ਕਦੇ ਮਲੋਟ ਰੋਡ ਦੀ ਗੱਲ ਚੱਲਦੀ ਹੈ, ਕਦੇ ਆਪਣਾ ਰਿੰਗ ਰੋਡ ਦੀ ਗੱਲ ਚੱਲਦੀ ਹੈ, ਕਿਉਂਕਿ ਇਸ ਚੀਜ਼ ਦੇ ਪਿੱਛੇ ਜਿਹੜਾ ਚੱਲ ਰਿਹਾ ਹੈ, ਇੱਕ ਤੰਤਰ ਚੱਲ ਰਿਹਾ, ਉਹ ਇੱਕ ਵੱਡਾ ਘਪਲਿਆਂ ਨੂੰ ਜਿਹੜਾ ਹੈਗਾ ਜਨਮ ਦੇ ਰਿਹਾ।
ਗੱਲ ਇਹ ਹੈ ਵੀ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਅਸੀਂ ਜੇ ਕਿਸੇ ਨੂੰ ਕੋਈ ਦਾਅਵਾ ਕੀਤਾ ਹੋਵੇ, ਝੂਠਾ ਕੀਤਾ ਹੋਵੇ, ਸੱਚਾ ਕੀਤਾ ਹੋਵੇ, ਅੱਜ ਤੱਕ ਮੇਰੀ ਜ਼ੁਬਾਨ ਦੇ ਵਿੱਚੋਂ ਤੁਸੀਂ ਸ਼ਬਦ ਨਹੀਂ ਸੁਣੇ ਹੋਣੇ ਕਿਤੇ, ਕਿਉਂਕਿ ਗੱਲ ਫਿਰ ਜਿਹੜਾ ਪ੍ਰੋਪਰਟੀ ਡੀਲਰ ਆ, ਪ੍ਰੋਪਰਟੀ ਵਾਲੇ ਆ, ਉਹਨਾਂ ਨੇ ਆਪਦੀ ਗੇਮ ਖੇਡਣੀ ਹੈ, ਠੀਕ ਹੈ। ਉਹ ਆਪਦੀ ਖੇਡ ਖੇਡਦੇ ਆ। ਜਿਹੜੇ ਲੋਕ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਗੁੰਮਰਾਹ ਹੋ ਜਾਂਦੇ ਆ, ਫਿਰ ਉਹ ਆਪਦੇ ਫੈਸਲੇ ਤੋਂ ਆਪ ਹੀ ਜ਼ਿੰਮੇਵਾਰ ਹੈ। ਸੋ ਮੈਂ ਤੁਹਾਨੂੰ ਵਾਰ-ਵਾਰ ਨਹੀਂ, ਜਗ੍ਹਾ ਮੈਂ ਦੱਸਦਾ, ਮੈਂ ਜਗ੍ਹਾ ਦੇ ਸੰਬੰਧੀ DC ਸਾਹਿਬ ਜਵਾਬਦੇਹ ਹੈ, DC ਸਾਹਿਬ ਤੇ MLA ਸਾਹਿਬ, ਉਹਨਾਂ ਨੇ ਸਾਰੀ ਡਿਟੇਲ, ਕਿਉਂਕਿ ਉਸ ਮੀਟਿੰਗ 'ਤੇ ਮੈਂ ਵੀ ਸ਼ਾਮਲ ਸੀਗਾ, MLA ਸਾਹਿਬ ਵੀ ਸੀ, PSPCL ਵੀ ਸੀ, DC ਸਾਹਿਬ ਨੇ ਤਾਂ ਕੀਤੀ ਸੀ।
ਇੱਕ ਗੱਲ ਕਲੀਅਰ ਕਰ ਦਿਓ ਵੀ ਹਰੇ ਜਗ੍ਹਾ ਡਿਸਾਈਡ ਨਹੀਂ ਹੁੰਦੀ ਕਿਤੇ।
ਉਸ ਦੇ ਵਿੱਚ ਵਕੀਲ ਭਾਈਚਾਰਾ, ਉਸ ਦੇ ਵਿੱਚ ਵੱਖ-ਵੱਖ ਹੋਟਲਾਂ ਦੇ ਮਾਲਕ, ਉਸ ਦੇ ਵਿੱਚ ਟਰਾਂਸਪੋਰਟਰ, ਉਸ ਦੇ ਵਿੱਚ ਸਾਡੀਆਂ ਵੱਖ-ਵੱਖ ਐਸੋਸੀਏਸ਼ਨਾਂ ਦੇ ਮੈਂਬਰ, ਇੱਥੋਂ ਤੱਕ ਕਿ ਆਪਣੇ ਤਕਰੀਬਨ 20 ਕੁ ਨੁਮਾਇੰਦੇ ਸੀ ਵੱਖ-ਵੱਖ ਵਰਗਾਂ ਦੇ। ਉਹਨਾਂ ਨੇ ਸਾਰਿਆਂ ਨੇ ਡਿਟੇਲ ਦਿੱਤੀ ਹੈ ਵੀ ਕਈਆਂ ਨੇ ਕਿਹਾ ਬੱਸ ਸਟੈਂਡ ਇੱਥੇ ਬਣਨਾ ਚਾਹੀਦਾ, ਕਈਆਂ ਨੇ ਕਿਹਾ ਬੱਸ ਸਟੈਂਡ ਉੱਥੇ ਹੀ ਰਹਿਣਾ ਚਾਹੀਦਾ, ਕਈਆਂ ਨੇ ਕਿਹਾ ਬੱਸ ਸਟੈਂਡ ਮਲੋਟ ਰੋਡ 'ਤੇ ਜਾਣਾ ਚਾਹੀਦਾ, ਕਈਆਂ ਨੇ ਕਿਹਾ ਬੱਸ ਸਟੈਂਡ ਬਾਹਰ ਜਾਣਾ ਚਾਹੀਦਾ, ਕਈਆਂ ਨੇ ਕਿਹਾ ਵੀ ਪਹਿਲਾਂ ਬੱਸ ਸਟੈਂਡ ਆਪਣਾ ਹੁੰਦਾ ਸੀਗਾ ਰੇਲਵੇ ਸਟੇਸ਼ਨ 'ਤੇ, ਉਸ ਤੋਂ ਬਾਅਦ ਬੱਸ ਸਟੈਂਡ ਆ ਗਿਆ ਪੁਰਾਣੇ ਬੱਸ ਸਟੈਂਡ 'ਤੇ, ਉਸ ਤੋਂ ਬਾਅਦ ਬੱਸ ਸਟੈਂਡ ਚਲਿਆ ਗਿਆ ਹੁਣ ਵਾਲੇ ਥਾਂ 'ਤੇ। ਸਮੇਂ ਦੇ ਨਾਲ ਜਿਵੇਂ ਜਿਵੇਂ ਸ਼ਹਿਰ ਵੱਧਦਾ ਉਵੇਂ ਉਵੇਂ ਬੱਸ ਸਟੈਂਡਾਂ ਦਾ ਜਿਹੜਾ ਤਬਾਦਲੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਵੀ ਹੋਏ ਨੇ। ਔਰ ਨਾਲ ਦੀ ਨਾਲ ਉਸ ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਹੋਇਆ ਸੀ ਵੀ ਜਿਹੜੇ ਬੱਸ ਸਟੈਂਡ ਕੱਢਣ ਦਾ ਜਿਹੜਾ ਫੈਸਲਾ ਹੈ, ਉਹ ਇਕੱਲਾ ਪੰਜਾਬ ਸਰਕਾਰ ਦੇ ਨੈਸ਼ਨਲ ਲੈਵਲ 'ਤੇ ਫੈਸਲੇ ਹੋ ਰਹੇ ਨੇ। ਦੇਸ਼ ਦੀ ਨੀਤੀ ਹੈ ਕਿ ਜਿਹੜੇ ਸ਼ਹਿਰਾਂ ਦਾ ਵੱਡੇ ਪੱਧਰ 'ਤੇ ਡਿਵੈਲਪਮੈਂਟ ਹੋ ਰਹੀ ਹੈ, ਵਿਕਾਸ ਹੋ ਰਿਹਾ, ਉਹਨਾਂ ਦੇ ਬੱਸ ਸਟੈਂਡ ਸਾਰਾ ਪੜਤਾਲ ਕਰਕੇ, ਸਾਰਾ ਸਰਵੇ ਕਰਾ ਕੇ, ਵੱਖ ਵੱਖ ਵਿਭਾਗਾਂ ਤੋਂ ਜਿਹੜੇ ਸੰਬੰਧਿਤ ਨੇ, ਜਿਹੜੇ ਦੱਸ ਸਕਦੇ ਨੇ ਕਿ ਆਵਾਜਾਈ ਦੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਇੱਥੇ ਵਧਣ ਦੀ ਸੰਭਾਵਨਾ ਜਾਂ ਕੀ ਸਮੱਸਿਆਵਾਂ ਹੋਣਗੀਆਂ, ਉਸ ਦੇ ਆਧਾਰ 'ਤੇ ਡਿਸੀਜਨ ਹੋਣਾ। ਸੋ ਇਸ ਕਰਕੇ ਅਸੀਂ ਤਾਂ ਜਦੋਂ ਚੇਅਰਮੈਨ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ 1.5-2 ਸਾਲ ਤੋਂ ਗੱਲ ਚੱਲ ਰਹੀ ਆ। ਮੈਂ ਤਾਂ ਕਹੂੰਗਾ ਕਿ ਬੱਸ ਸਟੈਂਡ ਦਾ ਫੈਸਲਾ ਤਾਂ ਪਿਛਲੇ 15-20 ਸਾਲਾਂ ਤੋਂ ਲਮਕਦਾ ਫਿਰਦਾ, ਅਕਾਲੀ ਸਰਕਾਰ ਨੇ ਇਹਦਾ ਨੀਂਹ ਪੱਥਰ ਵੀ ਰੱਖਤਾ ਸੀਗਾ। ਸੋ ਇਸ ਕਰਕੇ ਅਸੀਂ ਕੋਈ ਇਸ 'ਤੇ ਕੋਈ ਸਿਆਸਤ ਨਹੀਂ ਕਰਦੇ। ਅਸੀਂ ਤਾਂ ਇਸੇ ਗੱਲ ਦੀ ਵੇਟ ਦੇ ਵਿੱਚ ਹਾਂ ਕਿ ਫੈਸਲਾ ਹੋਵੇ, ਵਧੀਆ ਹੋਵੇ, ਫੈਸਲਾ ਹੋਵੇ, ਢੁਕਵਾਂ ਹੋਵੇ, ਕਿਉਂਕਿ ਮਾਨ ਸਾਹਿਬ ਨੇ ਜਦੋਂ ਇੱਥੇ ਆਏ ਸੀ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਉਹ ਆਪ ਆ ਕੇ ਗਏ ਸੀ। ਉਦੋਂ ਮੁੱਖ ਮੰਤਰੀ ਹੁੰਦੇ ਹੋਏ ਰੇਖ ਦੇ ਢੇਰਾਂ ਦੇ ਵਿੱਚ ਰਾਖ 'ਤੇ ਉਹ ਆਪ ਵਿੱਚ ਜਾ ਕੇ ਆਏ ਆ। ਸੋ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬੱਸ ਸਟੈਂਡ ਬਾਹਰ ਕੱਢਣਾ ਸਮੇਂ ਦੀ ਲੋੜ ਹੈ, ਪਰ ਜੋ ਵੀ ਫੈਸਲਾ ਕਰਾਂਗੇ ਅਸੀਂ ਲੋਕਾਂ ਨੂੰ ਦੇਖ ਕੇ, ਲੋਕਾਂ ਦੇ ਵਿਚਾਰ ਲੈ ਕੇ। ਇਹ ਇੱਕ ਬੰਦੇ ਦਾ ਫੈਸਲਾ ਨਹੀਂ, ਸਾਂਝਾ ਫੈਸਲਾ ਹੈ, ਸ਼ਹਿਰ ਦਾ ਫੈਸਲਾ ਹੈ, ਸ਼ਹਿਰ ਦੇ ਨਾਲ ਨਾਲ ਸੰਬੰਧਿਤ ਸਾਰੇ ਇਲਾਕਿਆਂ ਦਾ, ਕਿਉਂਕਿ ਇੱਥੋਂ ਤਕਰੀਬਨ 50-60 ਕਿਲੋਮੀਟਰ ਦੂਰ ਦੇ ਲੋਕ ਜਿਹੜੇ ਇੱਥੇ ਆਉਂਦੇ ਨੇ। ਬੱਸ ਸਟੈਂਡ ਤੋਂ ਆਮ ਲੋਕਾਂ ਦੇ ਨਾਲ ਜੁੜਿਆ ਵਾ ਭਖਵਾਂ ਅਤੇ ਅਹਿਮ ਮੁੱਦਾ। ਸੋ ਇਸ ਸੰਬੰਧ ਦੇ ਵਿੱਚ ਵੱਖ-ਵੱਖ ਪਹਿਲੂਆਂ ਤੇ ਪੂਰਨ ਵੱਡੀ ਪੱਧਰ ਤੇ ਗੌਰ ਚੱਲ ਰਹੀ ਹੈ ਔਰ ਮੈਂ ਕਹੂੰ ਜਿਹੜਾ ਇਹ ਫੈਸਲਾ ਬਿਲਕੁਲ ਅੰਤਿਮ ਦੌਰ ਦੇ ਵਿੱਚ ਹੈ। ਕਦੋਂ ਵੀ ਕਿੱਥੇ ਵੀ ਜਿਹੜਾ ਜਿੱਥੇ ਬੱਸ ਸਟੈਂਡ ਦਾ ਜਿਹੜਾ ਬਣਾਉਣ ਦਾ ਫੈਸਲਾ ਉਹ ਆ ਸਕਦਾ ਹੈ।